ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਦੀ ਇਸ ਵੀਡੀਓ ਦਾ ਟੌਪਿਕ ਬੜਾ ਹੀ ਇੰਟਰਸਟਿੰਗ ਆ। ਤੁਸੀਂ ਸਾਰੇ ਹੀ ਜਾਣਦੇ ਹੋਵੋਗੇ ਕਿ ਅਕਸਰ ਘਰਾਂ 'ਚ ਲੋਕ ਫਿਸ਼ ਆਇਲ ਵਾਲੇ ਕੈਪਸੂਲ ਖਾਂਦੇ ਨੇ, ਜਿਨ੍ਹਾਂ ਉੱਤੇ ਲਿਖਿਆ ਹੁੰਦਾ ਓਮੇਗਾ 3 ਫੈਟੀ ਐਸਿਡਸ, ਓਮੇਗਾ 6 fatty acids. ਸੋ ਇਸ ਕਹਾਣੀ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ, ਕਿਸ ਤਰ੍ਹਾਂ ਪਤਾ ਲੱਗਾ ਕਿ ਫਿਸ਼ ਆਇਲ ਦੇ ਜਿਹੜੇ ਕੈਪਸੂਲ ਨੇ ਇਹ ਹਾਰਟ ਡਿਜ਼ੀਜ਼ ਤੋਂ ਬਚਾਉਂਦੇ ਨੇ ਜਾਂ ਸਾਡੀ ਬਾਡੀ ਦੇ ਵਿੱਚ ਬਲੱਡ 'ਚ ਕੋਲੇਸਟ੍ਰੋਲ ਦਾ ਬੈਲੈਂਸ ਸਹੀ ਰੱਖਦੇ ਨੇ ਤੇ ਸਾਡੇ ਲਈ ਲਾਹੇਵੰਦ ਨੇ। ਸੋ ਇਹ ਕਹਾਣੀ ਬੜੀ ਇੰਟਰਸਟਿੰਗ ਆ, ਕੋਸ਼ਿਸ਼ ਕਰੂੰਗਾ ਕਿ ਅੱਜ ਵੀਡੀਓ ਨੂੰ ਥੋੜਾ ਸ਼ਾਰਟ ਰੱਖਾਂ। ਸੋ ਗੱਲ ਸ਼ੁਰੂ ਹੁੰਦੀ ਆ ਲੇਟ 1960s ਔਰ ਅਰਲੀ 1970s ਦੇ ਵਿੱਚ ਲਾ ਲਓ। ਇਹ ਉਹ ਦਿਨ ਸੀ ਕਿ ਜਦੋਂ ਦੁਨੀਆ ਦੇ ਵਿੱਚ ਹਾਰਟ ਡਿਜ਼ੀਜ਼ ਨਾਲ, ਹਾਰਟ ਅਟੈਕਸ ਦੇ ਨਾਲ ਮੌਤਾਂ ਦੀ ਗਿਣਤੀ ਬਹੁਤ ਜ਼ਿਆਦਾ ਤੇਜ਼ੀ ਨਾਲ ਵਧ ਰਹੀ ਸੀ। ਲਾਈਫ ਸਟ੍ਰੈਸਫੁਲ ਹੋ ਰਿਹਾ ਸੀ, ਲਾਈਫ 'ਚ ਭੱਜ ਦੌੜ ਵਧ ਰਹੀ ਸੀ ਔਰ ਹਾਰਟ ਡਿਜ਼ੀਜ਼ ਵੀ ਕੋਰੋਨਰੀ ਆਰਟਰੀ ਡਿਜ਼ੀਜ਼, CAD, ਕਿ ਜਿਹਦੇ ਵਿੱਚ ਸਾਡੀਆਂ ਦਿਲ ਦੀਆਂ ਤਿੰਨ ਕੋਰੋਨਰੀ ਆਰਟਰੀਜ਼ ਦੇ ਵਿੱਚ ਬਲੌਕੇਜ ਆ ਜਾਂਦੀ ਹੈ। ਔਰ ਦੁਨੀਆ ਭਰ ਦੇ ਸਾਇੰਸਦਾਨ, ਡਾਕਟਰ, ਮਾਹਰੀਨ ਲੱਗੇ ਹੋਏ ਸੀ ਇਹ ਫਾਈਂਡ ਆਊਟ ਕਰਨ 'ਚ ਕਿ ਆਖਰ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ। ਉਹਨਾਂ ਨੇ ਕਈ ਸਾਰੇ ਰਿਸਕ ਫੈਕਟਰ ਆਈਡੈਂਟੀਫਾਈ ਕੀਤੇ, ਜਿਹਦੇ ਵਿੱਚ ਮੇਨ ਸੀ stressful lifestyle, high blood pressure ਔਰ ਡਾਇਬੀਟੀਜ਼। ਡਾਇਬੀਟੀਜ਼ ਵੀ ਹਾਰਟ ਦੀਆਂ ਪ੍ਰੋਬਲਮਸ ਦੇ ਚਾਂਸਸ 2 ਤੋਂ 2.5 ਗੁਣਾ ਵਧਾ ਦਿੰਦੀ ਆ। ਥਰਡ, ਫੋਰਥ ਸੀਗਾ ਸਮੋਕਿੰਗ ਔਰ ਇੱਕ ਬੜਾ ਅਹਿਮ ਫੈਕਟਰ ਉਹਨਾਂ ਫਾਈਂਡ ਆਊਟ ਕੀਤਾ ਕਿ ਬਾਡੀ ਦੇ ਵਿੱਚ ਜੇ ਹਾਈ ਕੋਲੇਸਟ੍ਰੋਲ ਆ, ਬਲੱਡ ਵਿੱਚ ਹਾਈ ਕੋਲੇਸਟ੍ਰੋਲ ਵੈਲਿਊਜ਼ ਨੇ ਔਰ ਹਾਈ ਟ੍ਰਾਈਗਲਿਸਰਾਈਡ ਵੈਲਿਊਜ਼ ਨੇ, ਤਾਂ ਉਹ ਇੱਕ ਬੜਾ ਇੱਕ ਰਿਸਕ ਫੈਕਟਰ ਕਲੀਅਰਲੀ ਉੱਭਰ ਕੇ ਆ ਰਿਹਾ ਸੀ। ਇੱਕ ਸਟੈਟਿਸਟੀਕਲ ਐਸੋਸੀਏਸ਼ਨ ਉੱਭਰ ਕੇ ਆਈ ਕਿ ਹਾਰਟ ਅਟੈਕ ਹੋਣਾ ਜਾਂ ਕਾਰਡੀਅਕ ਅਰੈਸਟ ਜਿਹਨੂੰ ਬੋਲਦੇ ਆ, ਉਹਦੇ ਨਾਲ ਕੋਈ ਡੈਥ ਹੋਣਾ, ਮੋਰਟੈਲਿਟੀ ਜਾਂ ਮੋਰਬਿਡਿਟੀ ਹੋਣਾ, ਉਹਦਾ ਡਾਇਰੈਕਟ ਲਿੰਕ ਪਾਇਆ ਗਿਆ high cholesterol in blood and high triglycerides, ਕਿ ਬੇਸਿਕਲੀ ਬਲੱਡ ਦੇ ਵਿੱਚ ਫੈਟ ਦੀ ਮਾਤਰਾ ਜ਼ਿਆਦਾ ਆ, ਭਾਵ ਜਿਹਨੂੰ ਅਸੀਂ ਸਿੱਧੀ ਭਾਸ਼ਾ 'ਚ ਕਹਿ ਦਿੰਨੇ ਆ ਕਿ ਖੂਨ ਸੰਘਣਾ ਆ। ਇਸ ਚੀਜ਼ ਬਾਰੇ ਬਹੁਤ ਡੀਪ ਰਿਸਰਚ ਹੋਈ ਕਿ ਹਾਈ ਕੋਲੇਸਟ੍ਰੋਲ ਜਿਹੜਾ ਆ ਔਰ ਉਹ ਇੱਕ ਬੜਾ ਵੱਡਾ ਫੈਕਟਰ ਮੰਨਿਆ ਜਾਣ ਲੱਗਾ ਔਰ ਦੁਨੀਆ ਦੇ ਭਰ ਦੇ ਵਿੱਚ ਕੋਲੇਸਟ੍ਰੋਲ ਘਟਾਉਣ ਵਾਲੀਆਂ ਦਵਾਈਆਂ ਡਾਕਟਰ ਪ੍ਰੈਸਕ੍ਰਾਈਬ ਕਰਨ ਲੱਗ ਪਏ। ਉਹਦੇ ਵਿੱਚ ਇੱਕ ਫੇਮਸ ਕਲਾਸ ਆਉਂਦੀ ਆ ਸਟੈਟਿਨਸ ਦੀ ਔਰ ਉਹਦੇ ਵਿੱਚ ਇੱਕ ਬੜੀ ਕਾਮਨ ਦਵਾਈ ਸੀ ਅਟੋਰਵਾਸਟੈਟਿਨ, ਜਿਹਦਾ ਅਮਰੀਕਾ 'ਚ ਟ੍ਰੇਡ ਨੇਮ ਸੀ ਲਿਪੀਟੋਰ, ਟੈਬਲੇਟ ਲਿਪੀਟੋਰ।
ਔਰ ਅਮਰੀਕਾ ਨੇ ਇੱਕ ਅੰਦਾਜ਼ੇ ਮੁਤਾਬਕ 1970 ਤੋਂ ਲੈ ਕੇ 2010-15 ਤੱਕ ਲਿਪੀਟੋਰ ਵੇਚ-ਵੇਚ ਕੇ ਹੀ ਪਤਾ ਨਹੀਂ ਕਿੰਨੇ ਬਿਲੀਅਨ ਡਾਲਰ ਕਮਾਏ ਨੇ। ਔਰ ਹੁਣ ਆਪ ਹੀ ਕਹਿਣ ਲੱਗ ਪਏ ਆ ਕਿ ਥੋੜਾ ਬਹੁਤ ਸੈਚੂਰੇਟਿਡ ਫੈਟਸ ਵੀ ਲੈਣੀਆਂ ਜ਼ਰੂਰੀ ਨੇ, ਕੋਲੈਸਟਰੋਲ ਨੂੰ ਬਹੁਤਾ ਘਟਾਉਣਾ ਕੋਈ ਬਹੁਤਾ ਫਾਇਦੇਮੰਦ ਨਹੀਂ ਹੁੰਦਾ। ਚਲੋ, ਉਹ ਇੱਕ ਅਲੱਗ ਕਹਾਣੀ ਆ। ਸੋ ਗੱਲ ਉੱਥੇ ਹੀ ਸਮੇਂ ਤੇ ਆ ਜਾਓ ਕਿ ਮਤਲਬ ਇਹ ਪਤਾ ਲੱਗ ਗਿਆ ਕਿ ਹਾਈ ਕੋਲੈਸਟਰੋਲ ਦਾ ਹਾਰਟ ਦੀਆਂ ਪ੍ਰੋਬਲਮਸ ਦੇ ਨਾਲ ਡਾਇਰੈਕਟ ਲਿੰਕ ਆ। ਪਰ ਹੌਲੀ-ਹੌਲੀ ਜਦੋਂ ਰਿਸਰਚ ਸਾਇੰਟਿਸਟਾਂ ਨੇ ਫੈਲਾਈ, ਮਤਲਬ ਲੋਕਾਂ ਦਾ ਦਾਇਰਾ ਵਧਾਇਆ, ਅਲੱਗ-ਅਲੱਗ ਆਬਾਦੀਆਂ ਦੇ ਵਿੱਚ ਰਿਸਰਚ ਕੀਤੀ, ਅਫਰੀਕਨ ਅਮਰੀਕਨਸ ਦੇ ਵਿੱਚ, ਸਪੈਨਿਸ਼ ਦੇ ਵਿੱਚ, ਇੰਡੀਅਨਸ ਦੇ ਵਿੱਚ ਔਰ ਹਰ ਤਰ੍ਹਾਂ ਦੇ ਲੋਕਾਂ 'ਚ। ਔਰ ਉਹਨਾਂ ਨੇ ਇੱਕ ਖਾਸ ਲੋਕਾਂ ਦੀ ਟ੍ਰਾਈਬ ਪਾਈ, ਜਿਨ੍ਹਾਂ ਨੂੰ ਉਸ ਸਮੇਂ ਐਸਕੀਮੋਸ ਕਹਿੰਦੇ ਸੀਗੇ। ਰਾਦਰ ਐਸਕੀਮੋਸ ਇੱਕ ਬੜਾ ਡੈਰੋਗੇਟਰੀ ਵਰਡ ਅੱਜ ਦੇ ਜ਼ਮਾਨੇ 'ਚ ਮੰਨਿਆ ਜਾਂਦਾ ਹੈ। ਕਿਸੇ ਨੂੰ ਐਸਕੀਮੋ ਕਹਿਣਾ ਮਾੜਾ ਹੁੰਦਾ ਹੈ, ਗਾਲ ਮੰਨੀ ਜਾਂਦੀ ਆ, ਕਿਉਂਕਿ ਇਹਦਾ ਅਰਥ ਹੁੰਦਾ ਆ ਕਿ ਕੱਚਾ ਮੀਟ ਖਾਣ ਵਾਲੇ ਲੋਕ। ਇਹਨਾਂ ਨੂੰ ਟੈਕਨੀਕਲੀ ਆਈਨਿਊਟ ਪੀਪਲ ਕਿਹਾ ਜਾਂਦਾ ਆ। ਇਹ ਉਹ ਲੋਕ ਨੇ ਜਿਹੜੇ ਕਿ ਆਰਕਟਿਕ ਏਰੀਆਜ਼ 'ਚ ਰਹਿੰਦੇ ਨੇ, ਜਿਸ ਤਰ੍ਹਾਂ ਕੈਨੇਡਾ ਦਾ ਆਰਕਟਿਕ ਰੀਜਨ ਆ ਕਿ ਬਹੁਤ ਜ਼ਿਆਦਾ ਨਾਰਦਰਨ ਜਿਹੜਾ ਬਰਫੀਲਾ ਇਲਾਕਾ ਆ। ਸੋਵੀਅਤ ਯੂਨੀਅਨ ਦਾ ਸਾਈਬੇਰੀਆ ਸੀਗਾ, ਅਮਰੀਕਾ ਦਾ ਅਲਾਸਕਾ ਸੀ, ਗ੍ਰੀਨਲੈਂਡ ਸੀ। ਸੋ ਇਹ ਸਭ ਏਰੀਆਜ਼ ਦੇ ਵਿੱਚ ਜਿਹੜੇ ਬਹੁਤ ਹੀ ਠੰਡੇ ਤਾਪਮਾਨ ਦੇ ਵਿੱਚ ਬਹੁਤ ਜ਼ਿਆਦਾ ਬਰਫੀਲੇ ਇਲਾਕਿਆਂ 'ਚ ਲੋਕ ਰਹਿੰਦੇ ਸੀ ਨਾ, ਹਾਲਾਂਕਿ ਉਹ ਅਲੱਗ-ਅਲੱਗ ਲੈਂਗੁਏਜਸ ਬੋਲਦੇ ਨੇ, ਉਹਨਾਂ ਦੀਆਂ ਅਗਾਂਹ ਕਈ ਸਬ ਟ੍ਰਾਈਬਸ ਨੇ, ਪਰ ਉਹਨਾਂ ਨੂੰ ਕਲੈਕਟਿਵਲੀ ਆਈਨਿਊਟ ਪੀਪਲ ਔਰ ਐਸਕੀਮੋਸ ਉਸ ਵਕਤ ਕਿਹਾ ਜਾਂਦਾ ਸੀ। ਇਹ ਲੋਕਾਂ ਦਾ ਬੜਾ ਮਸ਼ਹੂਰ ਸੀਗਾ ਕਿ ਇਹ ਜਦੋਂ ਰਿਸੋਰਸਸ ਘੱਟ ਸੀਗੇ ਨਾ, ਤੇ ਐਕਸਟ੍ਰੀਮ ਠੰਡ ਤੋਂ ਬਚਣ ਲਈ ਉਹ ਸਨੋ ਦੇ ਇਗਲੂਜ਼ ਬਣਾ ਕੇ ਰਹਿੰਦੇ ਸੀਗੇ। ਇੱਕ ਤਰ੍ਹਾਂ ਦੇ ਉਹ ਸਫੀਰੀਕਲ ਜਿਹੇ ਸਨੋ ਹਾਊਸ, ਜਿਨ੍ਹਾਂ ਨੂੰ ਇਗਲੂਜ਼ ਕਹਿੰਦੇ, ਉਹਨਾਂ 'ਚ ਰਹਿੰਦੇ ਸੀਗੇ। ਉਹਨਾਂ ਵਿੱਚ ਪਾਇਆ ਗਿਆ ਕਿ ਉਹਨਾਂ ਦੇ ਬਲੱਡ ਵਿੱਚ ਕੋਲੈਸਟਰੋਲ ਦੀ ਮਾਤਰਾ ਤੇ ਬਹੁਤ ਜ਼ਿਆਦਾ ਆ, ਹਾਈ ਕੋਲੈਸਟਰੋਲ ਆ, ਬਟ ਹਾਰਟ ਅਟੈਕ ਨਾਲ ਹੋਣ ਵਾਲੀ ਡੈਥ ਰੇਟ ਬਹੁਤ ਘੱਟ ਆ। ਹੁਣ ਸਾਇੰਟਿਸਟਾਂ ਦੀ ਜਿੰਨੀ ਵੀ ਉਦੋਂ ਤੱਕ ਦੀ ਸਟੱਡੀ ਸੀ, ਉਹ ਇਸ ਚੀਜ਼ ਵੱਲ ਪੁਆਇੰਟ ਆਊਟ ਕਰ ਰਹੀ ਸੀ ਕਿ ਜਿੰਨਾ ਹਾਈ ਬਲੱਡ 'ਚ ਕੋਲੈਸਟਰੋਲ ਹੋਏਗਾ, ਓਨੇ ਹੀ ਉਸ ਬੰਦੇ ਦੇ ਹਾਰਟ ਅਟੈਕ ਨਾਲ ਡੈਥ ਹੋਣ ਦੇ ਚਾਂਸਸ ਜ਼ਿਆਦਾ ਨੇ ਜਾਂ ਉਹਨੂੰ ਹਾਰਟ ਦਾ ਰਿਸਕ ਹੋਣ ਦੇ ਪ੍ਰੋਬਲਮ ਦੀ ਪ੍ਰੋਬੇਬਿਲਿਟੀ ਜ਼ਿਆਦਾ ਆ। ਬਟ ਇਹ ਇੱਕ ਅਚੰਭੇ ਵਾਲੀ ਗੱਲ ਸੀ ਕਿ ਇਹਨਾਂ ਲੋਕਾਂ 'ਚ ਕੋਲੈਸਟਰੋਲ ਤੇ ਇੰਨਾ ਹਾਈ ਆ, ਬਟ ਹਾਰਟ ਰੇਟ ਜਿਹੜੀ, ਸੌਰੀ, ਹਾਰਟ ਅਟੈਕ ਦੀ ਜਿਹੜੀ ਰੇਟ ਆ, ਉਹ ਬਹੁਤ ਘੱਟ ਆ। ਹਾਰਟ ਦੀਆਂ ਪ੍ਰੋਬਲਮਸ ਇਨ ਜਨਰਲ ਹੀ ਘੱਟ ਨੇ। ਫਿਰ ਹੌਲੀ ਹੌਲੀ ਕੋਲੈਸਟਰੋਲ ਦੀ ਡੀਪ ਸਟੱਡੀ ਕੀਤੀ ਗਈ। ਪਤਾ ਲੱਗਾ ਕਿ ਕੋਲੈਸਟਰੋਲ ਨੂੰ ਵੀ ਤਿੰਨ ਚਾਰ ਅਲੱਗ-ਅਲੱਗ ਚੀਜ਼ਾਂ 'ਚ ਸਬ ਡਿਵਾਈਡ ਕੀਤਾ ਜਾਂਦਾ ਆ, ਕੀਤਾ ਜਾ ਸਕਦਾ ਆ। ਉਹਦੇ ਵਿੱਚ ਇੱਕ ਵੈਰਾਈਟੀ ਆ LDL, ਲੋ ਡੈਂਸਿਟੀ ਲਿਪੋਪ੍ਰੋਟੀਨ ਕੋਲੇਸਟ੍ਰੋਲ, ਦੂਸਰੀ ਆ HDL, high density lipoproteins cholesterol, ਉਹ ਵੀ ਕੋਲੇਸਟ੍ਰੋਲ ਦੀ ਇੱਕ ਫਾਰਮ ਆ, ਔਰ ਤੀਸਰੀ ਹੁੰਦੀ ਆ VLDL, very low density lipoproteins। ਹੁਣ ਜਦੋਂ ਵੀ ਆਪਾਂ ਆਪਣਾ ਕੰਪਲੀਟ ਲਿਪਿਡ ਪ੍ਰੋਫਾਈਲ ਕਰਵਾਉਂਦੇ ਆ, ਕਿ ਬਲੱਡ ਦਾ ਟੈਸਟ ਕਰਵਾਉਂਦੇ ਆ ਕਿ ਸਾਡੇ ਚ ਅਲੱਗ-ਅਲੱਗ ਤਰ੍ਹਾਂ ਦੀ ਕੋਲੇਸਟ੍ਰੋਲ ਔਰ ਟ੍ਰਾਈਗਲਿਸਰਾਈਡਸ ਕਿੰਨੇ ਨੇ, ਉਹਦੇ ਵਿੱਚ ਪੰਜ ਛੇ ਚੀਜ਼ਾਂ ਹੁੰਦੀਆਂ ਨੇ। ਪਹਿਲੇ ਨੰਬਰ ਤੇ ਹੁੰਦਾ ਆ ਬਲੱਡ ਦਾ ਟੋਟਲ ਕੋਲੇਸਟ੍ਰੋਲ, ਦੂਜੇ ਨੰਬਰ ਤੇ ਹੁੰਦਾ ਆ ਟ੍ਰਾਈਗਲਿਸਰਾਈਡਸ, ਤੇ ਬਾਅਦ ਦੇ ਵਿੱਚ ਹੁੰਦੇ ਨੇ ਕੋਲੇਸਟ੍ਰੋਲ ਦੇ ਤਿੰਨ ਅਲੱਗ-ਅਲੱਗ ਪਾਰਟ, ਜੋ ਤਿੰਨੋਂ ਮਿਲ ਕੇ ਟੋਟਲ ਕੋਲੇਸਟ੍ਰੋਲ ਬਣਾਉਂਦੇ ਨੇ, HDL, LDL ਤੇ VLDL। ਉਹਨਾਂ ਨੇ, ਸਾਇੰਟਿਸਟਾਂ ਨੇ ਪਾਇਆ ਕਿ ਇਹਨਾਂ ਲੋਕਾਂ 'ਚ, ਆਈਨਿਊਟ ਲੋਕਾਂ 'ਚ HDL ਬਹੁਤ ਹਾਈ ਆ, ਕਿ ਹਾਈ ਡੈਂਸਿਟੀ ਲਿਪੋਪ੍ਰੋਟੀਨ ਵਾਲੀ ਜਿਹੜੀ ਕੋਲੇਸਟ੍ਰੋਲ ਆ, ਉਹਦੀ ਵੈਲਿਊ ਬਹੁਤ ਹਾਈ ਆ। ਔਰ ਇਹ ਫਾਈਂਡ ਆਊਟ ਕੀਤਾ ਗਿਆ ਕਿ ਇਹ ਕੋਲੇਸਟ੍ਰੋਲ ਜਿਹੜੀ ਆ, ਇਹ ਹਾਰਟ ਲਈ ਬੈਨੀਫੀਸ਼ੀਅਰੀ ਕੋਲੇਸਟ੍ਰੋਲ ਆ, ਭਾਵ ਇਹ ਹਾਰਟ ਦੀ ਫਰੈਂਡਲੀ ਕੋਲੇਸਟ੍ਰੋਲ ਆ। ਇਹ ਆਰਟਰੀਜ਼ ਦੇ ਵਿੱਚੋਂ ਰਾਦਰ ਬੈਡ ਕੋਲੇਸਟ੍ਰੋਲ ਨਾਲ ਬਣੀ ਹੋਈ ਬਲੌਕੇਜ ਜਾਂ ਪਲਾਕ ਨੂੰ ਰਿਮੂਵ ਕਰਦੀ ਆ। ਹੁਣ ਇਹ ਅਗਲਾ ਚੀਜ਼ ਸੀ ਪਤਾ ਲਾਉਣਾ ਕਿ ਇਹ HDL ਅਪੈਰੈਂਟਲੀ ਉਹਨਾਂ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਕਿਉਂ ਸੀ। ਸੋ ਉਹਨਾਂ ਦੀ ਡਾਈਟ ਨੂੰ ਸਟੱਡੀ ਕੀਤਾ ਗਿਆ ਤਾਂ ਉਹਨਾਂ ਦੀ ਡਾਈਟ ਬੇਸਿਕਲੀ ਮੈਰੀਨ ਡਾਈਟ ਸੀਗੀ, ਕਿ ਸਮੁੰਦਰੀ ਖਾਣਾ ਉਹ ਖਾਂਦੇ ਸੀ ਔਰ ਉਹਦੇ ਵਿੱਚ ਵੀ ਆਇਲੀ ਫਿਸ਼ ਦੀ ਉਹ ਭਰਪੂਰ ਮਾਤਰਾ ਖਾਂਦੇ ਸੀ, fish which is rich in oil, ਜਿਹੜੀ ਕਿ ਸਾਡੇ ਪੰਜਾਬ ਵਿੱਚ ਆਇਰੋਨਿਕਲੀ ਬਿਲਕੁਲ ਵੀ ਲਾਈਕ ਨਹੀਂ ਕੀਤੀ ਜਾਂਦੀ, ਰਾਦਰ ਡਿਸਲਾਈਕ ਕੀਤੀ ਜਾਂਦੀ ਆ, ਕਿਉਂਕਿ ਪੰਜਾਬੀ ਫਿਸ਼ ਖਾਂਦੇ ਨੇ ਫਰਾਈਡ, ਜੋ ਕਿ ਵੈਸੇ ਹੈਲਦੀ ਨਹੀਂ ਹੁੰਦੀ, ਔਰ ਫਿਸ਼ ਲਾਈਕ ਕਰਦੇ ਨੇ ਡਰਾਈ, ਆਇਲੀ ਫਿਸ਼ ਨਹੀਂ ਲਾਈਕ ਨਹੀਂ ਕਰਦੇ। ਤਾਂ ਉਹ ਲੋਕ ਆਇਲੀ ਫਿਸ਼ ਬੜੀ ਖਾਂਦੇ ਸੀ, ਜਿਹਦੇ ਵਿੱਚ ਹਾਈ ਡੈਂਸਿਟੀ ਲਿਪੋਪ੍ਰੋਟੀਨ ਹੁੰਦਾ ਆ, ਔਰ ਉਹ HDL ਉਹਨਾਂ ਨੂੰ ਦਿਲ ਦੀਆਂ ਬਿਮਾਰੀਆਂ ਤੋਂ ਬਚਾਈ ਰੱਖਦਾ ਸੀ। ਹੁਣ ਇੱਕ ਮਤਲਬ ਬਿਜ਼ਨਸਮੈਨ ਨੂੰ ਤੇ ਇੱਕ ਨਵਾਂ ਮਾਡਲ ਚਾਹੀਦਾ ਆ ਪ੍ਰੋਫਿਟ ਕਮਾਉਣ ਦਾ ਔਰ ਨਾਲ ਦੀ ਨਾਲ ਲੋਕਾਂ ਨੂੰ ਬਚਾਉਣ ਦਾ ਇੱਕ ਵੀ ਕਰਨਾ ਆ। ਤਾਂ ਉਹ ਹੁਣ ਹਰ ਕੋਈ ਤੇ ਹਾਈ ਡੈਂਸਿਟੀ ਲਿਪੋਪ੍ਰੋਟੀਨ ਆਪਣੇ ਵਧਾ ਨਹੀਂ ਸਕਦਾ ਆਇਲੀ ਫਿਸ਼ ਖਾ ਕੇ, ਖਾਸ ਕਰਕੇ ਜਿਹੜੇ ਲੈਂਡ ਲੌਕਡ ਏਰੀਆਜ਼ 'ਚ ਰਹਿੰਦੇ ਨੇ ਜਾਂ ਜਿਹੜੇ ਵਾਰਮ ਵਾਟਰਸ ਦੇ ਕੋਲ ਰਹਿੰਦੇ ਨੇ, ਕਿ ਜਿਨ੍ਹਾਂ ਦੇ ਕੋਲ ਬਰਫੀਲੇ ਸਮੁੰਦਰ ਨਹੀਂ ਆ, ਉਹਨਾਂ ਕੋਲ ਤੇ ਉਹ ਜ਼ਿਆਦਾ ਆਇਲ ਵਾਲੀ ਫਿਸ਼ ਅਵੇਲੇਬਲ ਨਹੀਂ ਆ। ਤਾਂ ਫਿਰ ਕੀ ਕੀਤਾ ਗਿਆ ਕਿ ਫਿਸ਼ ਆਇਲ ਵਾਲੇ ਕੈਪਸੂਲ ਬਣਾਉਣੇ ਸ਼ੁਰੂ ਕਰਤੇ ਕੰਪਨੀਆਂ ਨੇ, ਔਰ ਉਹਨਾਂ ਵਿੱਚ ਕੁਝ ਫੈਟੀ ਐਸਿਡਸ ਜਿਹੜੇ ਨੇ ਉਹ ਖਾਸ ਤੌਰ ਤੇ ਜ਼ਿਆਦਾ ਹੁੰਦੇ ਸੀਗੇ। ਉਹ ਹੈਗੇ ਸੀ poly unsaturated fats, omega 3 fats and omega 6 fats। ਸੋ ਇਸ ਤਰ੍ਹਾਂ ਫਿਸ਼ ਆਇਲ ਦੀ ਕਹਾਣੀ ਸ਼ੁਰੂ ਹੁੰਦੀ ਆ। ਔਰ ਕਿਰਪਾ ਕਰਕੇ ਅੱਜ ਇੱਕ ਗੱਲ ਦਿਮਾਗ 'ਚ ਬਿਠਾ ਲਓ ਕਿ ਫਿਸ਼ ਆਇਲ ਲੈਣਾ ਕੋਈ ਦਵਾਈ ਨਹੀਂ ਆ, ਇਹ ਇੱਕ ਫੂਡ ਸਪਲੀਮੈਂਟ ਆ, ਇਹ ਇੱਕ ਤਰ੍ਹਾਂ ਦਾ ਸਪੈਸ਼ਲ ਆਇਲ ਆ।
ਜਿਹੜਾ ਕਿ ਤੁਹਾਨੂੰ ਇਸ ਲਈ ਡਾਕਟਰ ਦਿੰਦੇ ਨੇ ਤਾਂ ਕਿ ਤੁਹਾਡਾ HDL cholesterol blood 'ਚ ਵੱਧ ਸਕੇ। ਇਹਦੇ ਨਾਲ ਦਵਾਈ ਵਾਲਾ ਸਟਿਗਮਾ ਨਾ ਲਾਓ। ਹੁਣ ਹਰ ਇੱਕ ਫਿਸ਼ ਆਇਲ ਦੀ ਜਿਹੜੀ ਪੈਕੇਜਿੰਗ ਆ, ਕਿਸੇ ਵੀ ਬ੍ਰਾਂਡ ਦੀ ਲੈ ਲਓ, ਉਹਦੀ ਕੋਈ ਨਾ ਕੋਈ ਡੇਲੀ ਸਰਵਿੰਗ ਸਾਈਜ਼ ਆ ਕਿ ਉਹ ਪਰ ਡੇ ਕਿੰਨਾ ਲੈਣਾ ਆ। ਕਿਸੇ ਦੀ ਹੁੰਦੀ ਆ ਦੋ ਕੈਪਸੂਲ ਪਰ ਡੇ, ਕਈਆਂ ਦੀ ਤਿੰਨ ਕੈਪਸੂਲ, ਕਈਆਂ ਦੀ ਚਾਰ ਕੈਪਸੂਲ ਵੀ ਹੁੰਦੀ ਆ। ਹੁਣ ਜਦੋਂ ਲੋਕਾਂ ਨੂੰ ਕਹਿ ਦਈਦਾ ਆ ਔਰ ਡਾਕਟਰ ਕਹਿੰਦਾ ਕਿ ਰੋਜ਼ ਦੇ ਤੁਸੀਂ ਤਿੰਨ ਜਾਂ ਚਾਰ ਖਾਣੇ ਨੇ, ਔਰ ਉਹ ਫਿਸ਼ ਆਇਲ ਵਾਲੇ ਕੈਪਸੂਲ ਹੁੰਦੇ ਵੀ ਸਾਈਜ਼ 'ਚ ਕਾਫੀ ਵੱਡੇ ਨੇ, ਤਾਂ ਲੋਕ ਆਪਣੀ ਡਾਕਟਰੀ ਕਰਨੀ ਸ਼ੁਰੂ ਕਰ ਦਿੰਦੇ ਨੇ ਕਿ ਇਹ ਤੇ ਗਰਮ ਬੜੇ ਹੁੰਦੇ ਨੇ, ਮਤਲਬ ਇਹ ਤੇ ਏਡੇ ਏਡੇ ਵੱਡੇ ਕੈਪਸੂਲ ਤਿੰਨ ਚਾਰ ਰੋਜ਼ ਦੇ, ਮੈਂ ਇੱਕ ਹੀ ਖਾਣਾ, ਇੰਨੇ ਜ਼ਿਆਦਾ ਨਹੀਂ ਖਾਣਾ। ਉਹ ਦਵਾਈ ਹੈ ਹੀ ਨਹੀਂ ਹੈ first place, that is a food supplement. ਇੱਕ ਸਪੈਸ਼ਲ ਤਰ੍ਹਾਂ ਦਾ ਘਿਓ ਹੀ ਆ, ਇੱਕ ਸਪੈਸ਼ਲ ਤਰ੍ਹਾਂ ਦਾ ਆਇਲ ਹੀ ਆ, ਬਸ ਜਿਹਨੂੰ ਪੈਕੇਜ ਕੈਪਸੂਲ ਫਾਰਮ 'ਚ ਕੀਤਾ ਗਿਆ ਆ, ਕਿਉਂਕਿ ਉਹ ਇੰਨਾ ਐਕਸਪੈਂਸਿਵ ਆ ਕਿ ਉਹਦੇ ਹੁਣ ਟੀਨ ਜਾਂ ਕਿਲੋਆਂ ਦੀ ਪੈਕਿੰਗ ਤੇ ਆ ਨਹੀਂ ਸਕਦੀ, ਕਿਉਂਕਿ ਉਹ ਬਹੁਤ ਐਕਸਪੈਂਸਿਵ ਆ। ਤਾਂ ਉਹ ਜਿੰਨੇ ਪੈਕੇਟ ਉਹਦੀ ਪੈਕਿੰਗ ਦੇ ਉੱਪਰ ਲਿਖੇ ਆ ਪਰ ਡੇ, ਜੇ ਤਿੰਨ ਲਿਖੇ ਆ ਤਿੰਨ ਹੀ ਖਾਓ, ਚਾਰ ਲਿਖੇ ਚਾਰ ਹੀ ਖਾਓ। ਸੋ ਇਸ ਤਰ੍ਹਾਂ ਕਹਾਣੀ ਸ਼ੁਰੂ ਹੋਈ ਇਹਦੀ HDL cholesterol ਦੀ। ਔਰ ਉਹ ਕੈਪਸੂਲ ਅਕਸਰ ਹੀ ਜਿਹੜੇ ਕ੍ਰੋਨਿਕ ਇਸਚੀਮਿਕ ਹਾਰਟ ਡਿਜ਼ੀਜ਼ ਜਾਂ ਕੋਰੋਨਰੀ ਆਰਟਰੀ ਡਿਜ਼ੀਜ਼ ਨਾਲ ਪੀੜਤ ਨੇ ਜਾਂ ਜਿਨ੍ਹਾਂ ਨੂੰ ਐਂਜਾਈਨਾ ਆ, ਭਾਵ ਤੇਜ਼ ਚੱਲਿਆਂ ਜਾਂ ਪੌੜੀਆਂ ਚੜ੍ਹਿਆਂ ਛਾਤੀ 'ਚ ਦਰਦ ਹੁੰਦੀ ਆ, ਐਂਜਾਈਨਾ ਆ, ਤਾਂ ਉਹਨਾਂ ਨੂੰ ਜਾਂ ਜਿਨ੍ਹਾਂ 'ਚ ਪਾਰਸ਼ੀਅਲ ਬਲੌਕੇਜ ਆ ਗਈ ਆ, ਉਹਨਾਂ ਨੂੰ ਆਮ ਹੀ ਪ੍ਰਿਸਕ੍ਰਾਈਬ ਕੀਤੇ ਜਾਂਦੇ ਨੇ। ਇੱਥੇ ਗੱਲ ਇਹ ਕਿ ਯਾਦ ਰੱਖੋ ਕਿ ਉਹ ਕੋਈ ਕੰਪਲੀਟ ਟਰੀਟਮੈਂਟ ਨਹੀਂ ਹੈਗੇ ਹਾਰਟ ਡਿਜ਼ੀਜ਼ ਦੀ, ਉਹ ਇੱਕ ਪ੍ਰੀਵੈਂਟਿਵ ਮੈਜਰ ਆ ਕਿ ਉਹਨਾਂ ਨੂੰ ਲੌਂਗ ਟਰਮ ਖਾਣ ਦੇ ਨਾਲ ਸਾਡੇ ਵਿੱਚ ਹਾਰਟ ਦੀ ਪ੍ਰੋਬਲਮ ਆਉਣ ਦੇ ਰਿਸਕ ਦੀ ਪ੍ਰੋਬੇਬਿਲਿਟੀ ਘਟਦੀ ਆ। ਇਹ ਨਹੀਂ ਕਿ ਹਾਰਟ ਡਿਜ਼ੀਜ਼ ਜੇ ਅਸੀਂ ਅੱਜ ਤੋਂ ਮਤਲਬ ਫਿਸ਼ ਆਇਲ ਵਾਲੇ ਕੈਪਸੂਲ ਖਾਣੇ ਸ਼ੁਰੂ ਕਰਤੇ ਤੇ ਉਹ ਖਤਮ ਹੀ ਹੋ ਗਈ ਆ, ਉਹਦੀ ਪ੍ਰੋਬੇਬਿਲਿਟੀ ਘਟਦੀ ਆ। ਸੋ ਇਹ ਸੀ ਕਹਾਣੀ ਅੱਜ ਦੀ ਵੀਡੀਓ ਦੀ ਕਿ ਕਿਵੇਂ ਫਿਸ਼ ਆਇਲ ਵਾਲੇ ਕੈਪਸੂਲਾਂ ਦੀ ਸ਼ੁਰੂਆਤ ਹੋਈ। ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਮੈਂ ਜਾਣਦਾ ਮੈਂ ਵੀਡੀਓ ਕਾਫੀ ਦੇਰ ਬਾਅਦ ਪੋਸਟ ਕੀਤੀ ਆ, ਮੇਰੇ ਕੁਝ ਜੌਬ ਰਿਲੇਟਡ ਰੁਝੇਵੇਂ ਸੀਗੇ। ਸੋ ਕੋਸ਼ਿਸ਼ ਕਰਾਂਗਾ ਅਗਲੀ ਵੀਡੀਓ ਜਲਦੀ ਹੀ ਪੋਸਟ ਕਰਾਂ। So please support my channel. So video ਦੇਖਣ ਲਈ ਤੁਹਾਡਾ ਧੰਨਵਾਦ, thanks.